ਘਰ ਦੇ ਹਾਲਾਤ ਮਾੜੇ ਹੀ ਆ ਭਾਜੀ।
ਅੱਛਾ ਜੀ।
ਇਹ ਤਰ੍ਹਾਂ ਵੀ ਮਤਲਬ ਕਿ ਦੀਵਾਲੀ ਕਾਹਦੀ ਭਾਜੀ, ਪੰਪ ਵਾਲੇ ਨੇ ਡੱਬਾ ਦੇ ਦਿੱਤਾ ਤੇ ਉਹ ਬੱਚਿਆਂ ਨੂੰ ਖਵਾ ਦਿੱਤਾ ਤੇ ਚਲੋ ਠੀਕ ਆ।
ਬੱਚੇ ਪੰਜ ਆ ਭਾਜੀ, ਤਿੰਨ ਗੁੱਡੀਆਂ, ਦੋ ਕਾਕੇ ਆ। ਵੱਡਾ ਕਾਕਾ ਇਹ ਆ ਵੀ ਨਸ਼ੇੜੀ ਆ, ਨਾ ਕੁੱਟਦਾ ਮਾਰਦਾ ਏ ਉਹਨੂੰ, ਨਾ ਉਹ ਹੀ ਮੱਥੇ ਲੱਗਦਾ, ਨਾ ਅਸੀਂ ਉਹਦੇ ਮੱਥੇ ਲੱਗਦੇ ਆ।
ਆਉਂਦਾ ਜਾਂਦਾ ਹੀ ਨਹੀਂ ਸਾਡੇ ਕੋਲ, ਨਸ਼ੇ ਪੱਤੇ ਲਾਏ ਆ, ਪੈਸੇ ਮੰਗਦਾ ਵਾ ਤੇ ਸੱਟਾ ਪੇਟਾ ਲਾ ਜਾਂਦਾ ਵਾ। ਪੈਸੇ ਕਿੱਥੋਂ ਦਈਏ ਭਾਜੀ?
ਅੱਛਾ ਜੀ।
ਬੱਚੇ ਪਾਲੀਏ ਕਿ ਪੈਸੇ ਦਈਏ ਉਹਨੂੰ?
2 ਲੱਖ ਰੁਪਏ ਦੇ ਵਿੱਚ ਭਾਜੀ ਘਰ ਗਹਿਣੇ ਪਿਆ ਵਾ।
ਹਾਂਜੀ।
ਹਾਂਜੀ, ਤੇ ਗੁੱਡੀਆਂ ਦੇ ਵਿਆਹ ਕੀਤਾ ਵਾ ਤੇ ਆਪ ਅਸੀਂ ਮਤਲਬ ਪੰਪ ਤੇ ਰਹਿਣ ਡਏ ਆ। ਇਹ ਆ ਵੀ ਦੋਵੇਂ ਹੈਂਡੀਕੈਪ ਆ, ਇਹ ਮੇਰੇ ਆਸਰੇ ਨਾਲ ਚੱਲਦੀ ਆ ਤੇ ਮੈਂ ਇਹਦੇ ਆਸਰੇ ਨਾਲ ਚੱਲਦਾ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕੱਦਗਿੱਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਪਤੀ ਪਤਨੀ ਹੈਂਡੀਕੈਪ ਨੇ ਅਤੇ ਉਹ ਪੰਪ ਦੇ ਕੋਲ ਇੱਕ ਪੰਪ ਵਾਲਿਆਂ ਦਾ ਹੀ, ਪੈਟਰੋਲ ਪੰਪ ਵਾਲਿਆਂ ਦਾ ਹੀ ਜਿਹੜਾ ਹੈ ਉਹ ਇੱਕ ਕਮਰੇ ਦੇ ਵਿੱਚ ਰਹਿੰਦੇ ਨੇ ਅਤੇ ਉਹਨਾਂ ਦੇ ਨਾਲ ਕੰਮ ਕਰਦੇ ਨੇ। ਜੀ ਹਾਂ, ਘਰ ਦੇ ਹਾਲਾਤ ਮਾੜੇ ਨੇ ਅਤੇ ਪੰਜ ਉਹਨਾਂ ਦੇ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਧੀਆਂ ਨੇ ਤੇ ਦੋ ਪੁੱਤਰ ਨੇ। ਤਾਂ ਇੱਕ ਪੁੱਤਰ ਜਿਹੜਾ ਉਹ ਨਸ਼ੇੜੀ ਹੈ ਅਤੇ ਜਿਹੜਾ ਮਾਤਾ ਪਿਤਾ ਦੀ ਕੁੱਟਮਾਰ ਵੀ ਕਰਦਾ ਹੈ ਤੇ ਘਰੋਂ ਇਸ ਵੇਲੇ ਬੇਘਰ ਹੈ, ਉਹ ਘਰ ਹੀ ਨਹੀਂ ਆਉਂਦਾ। ਤਾਂ ਆਹ ਹਾਲਾਤ ਨੇ ਉਹਨਾਂ ਦੇ ਕਿ ਪ੍ਰਮਾਤਮਾ ਵੱਲੋਂ ਪਹਿਲਾਂ ਹੀ ਹੈਂਡੀਕੈਪ ਨੇ ਅਤੇ ਆਹ ਕਹਿਰ ਟੁੱਟਦਾ ਹੈ ਉਹਨਾਂ ਦੇ ਉੱਪਰ। ਆਓ ਗੱਲਬਾਤ ਕਰਕੇ ਜਾਣਦੇ ਹਾਂ ਅਤੇ ਜਿੰਨੇ ਵੀ NRI ਭਰਾ ਨੇ, ਜਿੰਨੇ ਵੀ ਸਮੇਂ-ਸਮੇਂ ਤੇ ਅਜਿਹੇ ਲੋਕਾਂ ਦੀ ਮਦਦ ਕਰਦੇ ਨੇ, ਇਹ ਭੁੱਲ ਕੇ ਵੀ ਵੀਡੀਓ ਨੂੰ ਵੀਰੋ ਸਕਿਪ ਨਾ ਕਰਿਓ। ਤਰਨਤਾਰਨ ਜ਼ਿਲ੍ਹੇ ਦਾ ਪਿੰਡ ਕੱਦਗਿੱਲ ਹੈ ਅਤੇ ਦੋਨੋਂ ਜੀ ਜਿਹੜੇ ਨੇ ਉਹ ਹੈਂਡੀਕੈਪ ਨੇ। ਆਓ ਗੱਲਬਾਤ ਕਰਦੇ ਹਾਂ। ਭੈਣਾ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਕੱਦਗਿੱਲ ਆ ਭਾਜੀ।
ਕੀ ਹਾਲਾਤ ਨੇ ਘਰ ਦੇ, ਦੀਵਾਲੀ ਕਿਵੇਂ ਦੀ ਲੰਘੀ, ਇਹ ਵੀ ਜ਼ਰੂਰ ਦੱਸਿਓ ਜੀ।
ਘਰ ਦੇ ਹਾਲਾਤ ਮਾੜੇ ਹੀ ਆ ਭਾਜੀ।
ਅੱਛਾ ਜੀ।
ਇਹ ਤਰ੍ਹਾਂ ਵੀ ਮਤਲਬ ਕਿ ਦੀਵਾਲੀ ਕਾਹਦੀ ਭਾਜੀ, ਪੰਪ ਵਾਲੇ ਨੇ ਡੱਬਾ ਦੇ ਦਿੱਤਾ ਤੇ ਉਹ ਬੱਚਿਆਂ ਨੂੰ ਖਵਾ ਦਿੱਤਾ ਤੇ ਚਲੋ ਠੀਕ ਆ।
ਜੀ।
ਹਾਂਜੀ।
ਇਹ ਕਦੋਂ ਤੋਂ ਤੁਸੀਂ ਜਿਹੜਾ ਹੈ ਉਹ ਹੈਂਡੀਕੈਪ ਹੋ ਤੁਸੀਂ?
ਮੈਂ ਸ਼ੁਰੂ ਤੋਂ ਹੀ ਭਾਜੀ।
ਅੱਛਾ ਜੀ।
ਹਾਂਜੀ, ਜਦੋਂ ਦਾ ਜਨਮ ਹੋਇਆ, ਜਦੋਂ ਦਾ, ਉਦੋਂ ਦਾ ਹੀ, ਹਾਂਜੀ, ਦੋਵੇਂ ਜੀ ਹੈਂਡੀਕੈਪ।
ਪਤੀ ਪਤਨੀ। ਅੱਛਾ ਜੀ। ਅੱਛਾ ਜੀ।
ਵੀ ਇਹ ਵੀ ਆਂਦੇ ਉਦੋਂ ਦਾ ਹੀ, ਇੱਕ ਤੇ ਵੀ ਬਾਅਦ ਚ ਹੁੰਦਾ ਨਾ, ਇਹ ਉਦੋਂ ਦਾ ਹੀ ਆ।
ਹਾਂਜੀ। ਅੱਛਾ ਜੀ।
ਹਾਂਜੀ।
ਭੈਣਾ, ਬੱਚਿਆਂ ਨੂੰ ਫਿਰ ਕਿਵੇਂ ਪਾਲਿਆ, ਕਿਵੇਂ ਇਹ ਸਾਰਾ?
ਕੀ ਦੱਸੀਏ ਭਾਜੀ, ਮੈਂ ਆਨੀ ਆ ਵੀ 6000 ਰੁਪਈਆ ਤਨਖਾਹ ਸੀ, ਜੰਡਿਆਲੇ 15 ਸਾਲ ਕਿਰਾਏ ਤੇ ਰਹਿ ਕੇ ਆਏ, ਜਿਹਨੂੰ ਮਰਜ਼ੀ ਪੁੱਛ ਸਕਦੇ ਭਾਜੀ।
ਅੱਛਾ ਜੀ।
ਤੇ ਇਸ ਤਰ੍ਹਾਂ ਹੀ ਵੀ ਮਤਲਬ ਕਿ ਵਿੱਚੋਂ ਟਾਈਮ ਪਾਸ ਹੀ ਆ ਕਿ ਕਦੇ ਕਿਸ ਤਰ੍ਹਾਂ ਵੀ, ਜਿਸ ਤਰ੍ਹਾਂ ਮਾੜੀ ਚੰਗੀ ਆਂਦੇ ਹੁੰਦੇ ਆ, ਕਦੀ ਲੂਣ ਮਿਰਚ ਨਾਲ ਤੇ ਕਦੀ ਧਰ ਕੇ, ਇਸ ਤਰ੍ਹਾਂ ਹੀ ਆ, ਮਾੜੀ ਚੰਗੀ ਰੋਟੀ ਖਵਾਉਂਦੇ ਰਹੇ।
ਅੱਛਾ ਜੀ। ਹਾਂਜੀ। ਵੱਡਾ ਪੁੱਤਰ ਨਹੀਂ ਪਾਲਦਾ ਫਿਰ ਹੁਣ?
ਨਾ, ਉਹ ਨਹੀਂ ਜੀ ਸੁਣਦਾ ਗਿਣਦਾ ਭਾਜੀ। ਸਾਡੇ ਕੋਲ ਆਉਂਦਾ ਜਾਂਦਾ ਵੀ ਨਹੀਂ, ਆਉਂਦਾ ਜਾਂਦਾ ਹੀ ਨਹੀਂ ਸਾਡੇ ਕੋਲ।
ਕੀ ਕਰਦਾ, ਕੀ ਗੱਲ ਹੈ?
ਨਸ਼ੇ ਪੱਤੇ ਲਾਏ ਆ, ਪੈਸੇ ਮੰਗਦਾ ਵਾ ਤੇ ਸੱਟਾ ਪੇਟਾ ਲਾ ਜਾਂਦਾ ਵਾ। ਪੈਸੇ ਕਿੱਥੋਂ ਦਈਏ ਭਾਜੀ?
ਅੱਛਾ ਜੀ।
ਬੱਚੇ ਪਾਲੀਏ ਕਿ ਪੈਸੇ ਦਈਏ ਉਹਨੂੰ?
ਅੱਛਾ ਜੀ। ਤੇ ਕੀ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਆਉਂਦੀਆਂ ਨੇ ਘਰ ਦੇ?
ਸਾਨੂੰ ਘਰ ਦੇ ਵਿੱਚ ਮੁਸ਼ਕਲ ਇਹ ਵਾ ਵੀ ਮੈਨੂੰ ਜਿਸ ਤਰ੍ਹਾਂ ਇੱਥੋਂ ਸੌਦਾ ਪੱਤਾ ਲੈਣ ਜਾਣਾ ਪੈਂਦਾ ਵਾ ਤੇ ਇੱਕ ਬੈਟਰੀ ਵਾਲੀ ਹੋਵੇ ਮੇਰੇ ਕੋਲ ਤੇ ਮੈਂ ਉਹਦੇ ਤੇ ਆਪਣੇ ਬੱਚਿਆਂ ਨੂੰ ਲਿਆ ਕੇ ਖਵਾ ਸਕਾਂ, ਦੁੱਧ ਪਾਣੀ ਤੋਂ ਬੈਠੇ ਰਹੀਦਾ। ਤੇ ਭਾਜੀ ਇੱਕ ਮੇਰਾ ਵੀ ਮਤਲਬ ਕਿ ਘਰ ਛੁੱਟ ਜੇ ਤੇ ਭਤੀਜੇ ਵੱਲ 2 ਲੱਖ ਚ ਆ। ਗੁੱਡੀਆਂ ਦਾ ਵਿਆਹ ਕੀਤਾ ਸੀ, ਦੋ ਗੁੱਡੀਆਂ।
ਅੱਛਾ ਜੀ, ਘਰ ਵੀ ਗਹਿਣੇ ਦੇ ਆ?
ਤਿੰਨ ਗੁੱਡੀਆਂ। ਹਾਂਜੀ, ਦੋ ਗੁੱਡੀਆਂ ਵਿਆਹੀਆਂ ਵਾ ਤੇ ਇੱਕ ਗੁੱਡੀ ਕੁਆਰੀ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਫਿਰ ਘਰ ਦਾ ਜਿਹੜਾ ਗੁਜ਼ਾਰਾ ਉਹ ਕਿਵੇਂ ਹੁੰਦਾ?
ਗੁਜ਼ਾਰਾ ਇਸ ਤਰ੍ਹਾਂ ਹੀ ਭਾਜੀ, ਆਟੇ ਊਟਾ ਇਸ ਤਰ੍ਹਾਂ ਵੀ ਜਦੋਂ ਰਾਸ਼ਨ ਦਾ ਜੇ ਤੇ ਆ ਜੇ ਠੀਕ ਆ, ਨਹੀਂ ਤੇ ਹੁਣ ਫੇਰ ਆਪਣਾ ਮੁੱਲ ਵੀ ਵਿੱਚੋਂ 100-200 ਦਾ ਲਿਆਉਣਾ ਪੈਂਦਾ।
ਅੱਛਾ ਜੀ। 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 ਇਹ ਹਾਲਾਤ ਨੇ ਉਸ ਪਰਿਵਾਰ ਦੇ ਜਿਨ੍ਹਾਂ ਦੇ ਘਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਆਪਦਾ ਘਰ ਨਹੀਂ ਹੈ ਉਹਨਾਂ ਦਾ, ਘਰ ਵੀ ਜਿਹੜਾ ਹੈ ਉਹ 2 ਲੱਖ ਰੁਪਏ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਕਿਸੇ ਦੂਸਰੇ ਜੀ ਦੇ ਕੋਲ ਜਿਹੜਾ ਉਹ ਗਹਿਣੇ ਦੇ ਵਿੱਚ ਹੈ, ਤਾਂ ਉਹ ਵੀ ਛਡਾਉਣ ਦੇ ਲਈ ਇੱਕ ਹੈਲਪ ਜਿਹੜੀ ਹੈ ਉਹਨਾਂ ਨੇ ਮੰਗੀ ਹੈ। ਤਾਂ ਭਾਈ ਸਾਹਿਬ ਜੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਮੁਸ਼ਕਲ ਹੈ ਭਾਈ ਸਾਹਿਬ ਜੀ? ਨਾਂ ਦੱਸਿਓ ਪਹਿਲਾਂ ਆਪਣਾ।
ਬਾਈ ਸਾਰੇ ਵੀਰਾਂ ਨੂੰ ਧੰਨਵਾਦ, ਬਹੁਤ ਬਹੁਤ ਸਤਿ ਸ੍ਰੀ ਅਕਾਲ। ਬੇਨਤੀ ਹੈ ਤੁਹਾਡੇ ਅਗਾੜੀ ਵੀ 2 ਲੱਖ ਰੁਪਈਏ ਦੇ ਵਿੱਚ ਭਾਜੀ ਘਰ ਗਹਿਣੇ ਪਿਆ ਵਾ।
ਹਾਂਜੀ।
ਹਾਂਜੀ, ਤੇ ਗੁੱਡੀਆਂ ਦੇ ਵਿਆਹ ਕੀਤਾ ਵਾ ਤੇ ਆਪ ਅਸੀਂ ਮਤਲਬ ਪੰਪ ਤੇ ਰਹਿਣ ਡਏ ਆ।
ਗੁੱਡੀਆਂ ਦਾ।
ਜੀ।
ਮਾੜਾ ਚੰਗਾ ਭਾਜੀ ਸੂਰਾਂ ਦਾ ਕੰਮ ਗੰਦ ਸੁੱਟ ਕੇ ਗੁਜ਼ਾਰਾ ਕਰਦੇ ਆ। ਤੇ ਬੇਨਤੀ ਕੀਤੀ ਜਾਵੇ ਕਿ ਨਾਲ ਦੀ ਨੂੰ ਵਿਚਾਰੀ ਨੂੰ ਇੱਕ ਬੈਟਰੀ ਵਾਲੀ ਦਿੱਤੀ ਜਾਵੇ। ਤੇ ਦੂਜਾ ਇਹ ਆ ਵੀ ਮਹਾਰਾਜ ਦਸਾਂ ਚੋਂ 1 ਰੁਪਈਆ ਕੱਢ ਕੇ ਤੇ ਦਸਵੰਧ ਕੱਢ ਕੇ ਤੇ ਵੀਰ ਦਾ ਘਰ ਛੁੱਟ ਜਾਵੇ।
ਜੀ।
ਬੇਨਤੀ ਤੁਹਾਡੇ ਅਗਾੜੀ ਆ, ਹੱਥ ਜੋੜ ਕੇ ਭਾਜੀ।
ਜੀ, ਤੁਸੀਂ ਹੈਂਡੀਕੈਪ ਵੀ ਜੇ, ਤੁਹਾਡੀ ਉਮਰ ਵੀ 40-45 ਸਾਲ ਹੋ ਗਈ ਹੋਵੇਗੀ, ਫਿਰ ਆਹ ਕੰਮ ਕਿਵੇਂ ਕਰ ਲੈਂਦੇ ਹੋ ਜਿਹੜਾ?
ਹਾਂਜੀ ਹਾਂਜੀ ਭਾਜੀ। ਕੰਮ ਭਾਜੀ ਇੱਦਾਂ ਵਾ ਵੀ ਆਹ ਰੇਹੜੀ ਆ ਪੰਪ ਵਾਲੇ ਦੀ ਫੀਡ ਮਾੜੀ ਮੋਟੀ ਪਾ ਦਈਦੀ ਆ, ਪਾਈ ਦੀ ਆ ਤੇ ਮੁੜ ਕੇ ਡਿੱਗ ਪੈਂਦਾ ਭਾਜੀ। ਮੈਨੂੰ ਦੌਰਾ ਪਤਾ ਨਹੀਂ ਕੀ ਚੱਕਰ ਆ, ਮੇਰੀ ਲੱਤ ਭਾਰ ਨਹੀਂ ਸਹਿੰਦੀ।
ਅੱਛਾ ਜੀ।
ਹਾਂਜੀ, ਕਿ ਜਾਂ ਦੋ ਲੱਤਾਂ ਤੇ ਤੁਰਨਾ ਤੇ ਕਿ ਜਾਂ ਇੱਕ ਲੱਤ ਤੇ ਭਾਜੀ ਤੁਰਨਾ।
ਅੱਛਾ।
ਮੇਰੀ ਲੱਤ ਭਾਰ ਨਹੀਂ ਸਹਿੰਦੀ, ਮੈਂ ਡਿੱਗ ਪੈਂਦਾ। ਉਹ ਭਾਰਾ ਮੇਰੇ ਕੋਲ ਭਾਜੀ ਕੋਈ ਕੰਮ ਨਹੀਂ ਹੁੰਦਾ।
ਕੋਈ ਜੇ ਹਾਲਾਤਾਂ 'ਚ ਰਿਸ਼ਤੇਦਾਰ ਬੌੜਿਆ ਤੁਹਾਡਾ?
ਕੋਈ ਨਹੀਂ ਭਾਜੀ, ਕੋਈ ਨਹੀਂ ਬੋੜਿਆ।
ਜੀ। ਅੱਛਾ ਜੀ।
ਹਾਂਜੀ।
ਕਿਸੇ ਨੇ ਕੋਈ ਹੈਲਪ ਨਹੀਂ ਕੀਤੀ?
ਨਹੀਂ ਭਾਜੀ ਕੀਤੀ।
ਪਿੰਡ ਵਾਲਿਆਂ ਨੇ ਕੋਈ ਕੀਤੀ ਹੈਲਪ?
ਨਹੀਂ ਭਾਜੀ ਕੀਤੀ ਕਿਸੇ ਨੇ ਵੀ।
ਅੱਛਾ ਜੀ, ਕੋਈ ਪਿੰਡ ਦੀ ਪੰਚਾਇਤ ਨੇ ਕੋਈ?
ਨਹੀਂ ਨਹੀਂ ਭਾਜੀ, ਕਿਸੇ ਨੇ ਨਹੀਂ ਕੀਤੀ, ਪਿੰਡ ਦੀ ਪੰਚਾਇਤ ਨੇ ਵੀ ਨਹੀਂ ਕੀਤੀ।
ਅੱਛਾ ਜੀ, ਗੁਜ਼ਾਰਾ ਕਿਵੇਂ ਹੁੰਦਾ ਘਰ ਦਾ?
ਯਾਰ ਇੱਦਾਂ ਹੀ ਭਾਜੀ, ਇੱਕ ਡੰਗ ਖਾ ਲਈ ਤੇ ਦੂਜੇ ਡੰਗ ਬੈਠੇ ਰਹੇ, ਦੂਜੇ ਡੰਗ ਖਾ ਲਈ ਤੇ ਦੂਜੇ ਡੰਗ ਬੈਠੇ ਰਹੇ।
ਜੀ।
ਹਾਂਜੀ, ਆਟਾ ਕਿੱਲੋ 2 ਕਿੱਲੋ ਲੈ ਆਈਦਾ ਤੇ ਖਾ ਲਈਦਾ, ਸਵੇਰ ਵੇਂਹਦੇ ਰਹੀਦਾ। ਇਹ ਕਦੇ ਸਾਧਨ ਵੀ ਨਹੀਂ ਹੈ ਨਹੀਂ ਇੱਥੋਂ ਜਾਣ ਨੂੰ, ਕੋਈ ਹੱਟੀ ਭੱਠੀ ਵੀ ਇੱਥੇ ਤੇ ਲਾਗੇ ਬੰਨੇ ਨਹੀਂ।
ਅੱਛਾ ਜੀ।
ਅਸੀਂ ਕਿਹਾ ਚੱਲ ਬੈਟਰੀ ਵਾਲੀ ਮਿਲ ਜਾਵੇ ਕੋਈ, ਮੈਂ ਚਲਾ ਕੇ ਚੱਲ ਜਾਵਾਂ, ਨਾਲ ਦੀ ਚਲਾ ਕੇ ਚੱਲ ਜਾਵੇ, ਚੱਲ ਦੁੱਧ ਬੰਦਾ ਲੈ ਆਉਂਦਾ, ਸੌਦਾ ਹੀ ਲੈ ਆਉਂਦਾ। ਘਰ ਤੇ ਮਹਾਰਾਜ ਜੀ ਡੱਬੀ ਬਿਨਾਂ ਵੀ ਨਹੀਂ ਸਰਦਾ।
ਕਿੰਨੇ ਬੱਚੇ ਤੁਹਾਡੇ?
ਬੱਚੇ ਪੰਜ ਆ ਭਾਜੀ, ਤਿੰਨ ਗੁੱਡੀਆਂ ਦੋ ਕਾਕੇ ਆ।
ਅੱਛਾ ਜੀ।
ਵੱਡਾ ਕਾਕਾ ਇਹ ਆ ਵੀ ਨਸ਼ੇੜੀ ਆ, ਨਾ ਕੁੱਟਦਾ ਮਾਰਦਾ ਏ ਉਹਨੂੰ, ਨਾ ਉਹ ਹੀ ਮੱਥੇ ਲੱਗਦਾ, ਨਾ ਅਸੀਂ ਉਹਦੇ ਮੱਥੇ ਲੱਗਦੇ ਆ।
ਅੱਛਾ ਜੀ।
ਤੇ ਆਉਂਦਾ ਤੇ ਕੁੱਟਣ ਹੀ ਆਉਂਦਾ, ਮੈਨੂੰ ਪੈਸੇ ਦਿਓ, ਮੈਨੂੰ ਪੈਸੇ ਦਿਓ। ਭਾਜੀ ਬਜਾਰੇ ਤੇ ਕਿੱਥੋਂ ਦੇ ਦਈਏ ਪੈਸੇ?
ਜੀ। ਜਿਹੜੇ ਦਾਨੀ ਸੱਜਣ ਆ, ਜਿਹੜੇ ਸਮੇਂ-ਸਮੇਂ ਤੇ ਜਿਹੜੀ ਹੈ ਉਹ ਬਾਂਹ ਫੜਦੇ ਨੇ ਗਰੀਬਾਂ ਦੀ, ਉਹਨਾਂ ਨੂੰ ਫਿਰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਕਿ
ਤੇ ਹਾਂਜੀ ਹੱਥ ਜੋੜ ਕੇ ਬੇਨਤੀ, ਅਪੀਲ ਇਹੋ ਕਰਦੇ ਆ ਵੀ ਬੇਨਤੀ ਆ ਵੀ ਮਹਾਰਾਜ ਜਾਂ ਤੇ ਘਰ ਛੁੱਟ ਜਵੇ ਸਾਡੇ ਤੇ ਮਹਾਰਾਜ ਉਹਨਾਂ ਦੀਆਂ ਬਹੁਤਾ ਬਹੁਤਾ, ਬਾਬਾ ਬੁੱਢਾ ਬਹੁਤਾ ਬਹੁਤਾ ਦੇਵੇ।
ਬਖਸ਼ਣ ਮਹਾਰਾਜ।
ਹਾਂ, ਮਹਾਰਾਜ ਮਹਾਰਾਜ ਬਹੁਤਾ ਬਹੁਤਾ ਦੇਵੇ ਸੱਚੇ ਪਾਤਸ਼ਾਹ, ਕਿਸੇ ਗਰੀਬ ਦਾ ਪਾਸਾ ਟਾਲ ਦਿਓ ਮਹਾਰਾਜ।
ਗੁਰੂ ਅਰਜਨ ਦੇਵ।
ਜੀ, ਜੀ। ਧੀਆਂ ਨੂੰ ਚਲੋ ਮਾੜਾ ਚੰਗਾ ਸਮਾਨ ਹੀ ਦੇਵਾਂਗੇ। ਇੱਧਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿੱਦਾਂ ਮਿਹਣੇ ਮਾਰਦੇ ਲੋਕੀ। ਚਲੋ ਜੇ ਪੈਸੇ ਹੋਣਗੇ, ਘਰ ਵੀ ਬਣਾ ਲਾਂਗੇ।
ਜੀ, ਜੀ, ਜੀ।
ਘਰ ਵੀ ਤਗੜੇ ਹੋ ਗਏ ਮਹਾਰਾਜ ਜੀ। ਹਾਂਜੀ। ਤੇ ਇਹ ਆ ਵੀ ਕਿ ਮੇਰਾ ਘਰ ਛੁੱਟ ਜੇ ਮਹਾਰਾਜ, ਬੇਨਤੀ ਆ, ਬਹੁਤ ਬਹੁਤ ਧੰਨਵਾਦ ਤੁਹਾਡੇ ਆ ਵੀ ਜੇ ਮੇਰੇ ਗਰੀਬ ਦਾ ਘਰ ਛੁੱਟ ਜੇ ਤੇ ਮੈਂ ਜ਼ਿੰਦਗੀ 'ਚ ਭਾਜੀ ਸਾਰੀ ਉਮਰ ਨਹੀਂ ਭੁਲਾਊਂਗਾ।
ਅੱਛਾ ਜੀ।
ਹਾਂਜੀ, ਵੀ ਇਹ ਵੀਰ ਨੇ ਮੇਰੀ ਬਾਂਹ ਫੜੀ ਹੈ। ਆਂਹਦੇ ਹੁੰਦੇ ਆ, ਭੁੱਖਿਆਂ ਨੂੰ ਭੋਜਨ ਤੇ ਨੰਗਿਆਂ ਨੂੰ ਕੱਪੜੇ। ਜਿਹੜਾ ਭੁੱਖਾ ਬੰਦਾ ਉਹਨੂੰ ਭੋਜਨ ਹੋਇਆ, ਨੰਗੇ ਨੂੰ ਤਨ ਕੱਜਣਾ ਚਾਹੀਦਾ ਵੀਰ ਜੀ। ਤੇ ਇਹ ਆ ਵੀ ਚਲੋ ਬੇਨਤੀ ਤੁਹਾਡੇ ਅਗਾੜੀ ਆ ਵੀ ਮੇਰਾ ਘਰ ਛੁੱਟ ਜੇ। ਹਾਂਜੀ।
ਕਦੀ ਕਦੀ ਮਨ 'ਚ ਤੇ ਇਹ ਵੀ ਗੱਲ ਆਉਂਦੀ ਹੋਣੀ ਵੀ ਵਾਹਿਗੁਰੂ, ਜੇਕਰ ਸਰੀਰ ਪੂਰਾ ਸੈੱਟ ਹੁੰਦਾ, ਮਤਲਬ ਜੇ ਜੋ ਕੁਝ ਵੀ ਹੋਇਆ ਵੀ ਇਹ ਜਿਹੜਾ ਹੈਂਡੀਕੈਪ ਹੋ ਤੁਸੀਂ, ਵੀ ਜੇ ਅੰਗ ਪੈਰ ਰੱਬ ਨੇ ਪੂਰੇ ਦਿੱਤੇ ਹੁੰਦੇ ਤਾਂ ਕੰਮ ਸ਼ਾਇਦ ਕਰਕੇ ਤੇ ਆਪਣਾ ਘਰ
ਸਰੀਰ ਭਾਈ
ਚਲਾ ਲਿਆ ਸਕੀਦਾ ਸੀ।
ਜੇ ਭਾਜੀ ਅੰਗ ਸਹੀ ਹੋਣ ਨਾ ਤੇ ਆਪਣਾ ਘਰ ਕਤਰ ਕੇ ਮਿਹਨਤ ਤੇ ਮੈਂ ਆਪਣਾ ਘਰ ਬਣਾ ਸਕਦਾ ਹਾਂ।
ਜੀ, ਜੀ, ਜੀ।
ਇਹ ਆ ਵੀ ਦੋਵੇਂ ਹੈਂਡੀਕੈਪ, ਇਹ ਮੇਰੇ ਆਸਰੇ ਨਾਲ ਚੱਲਦੀ ਆ ਤੇ ਮੈਂ ਇਹਦੇ ਆਸਰੇ ਨਾਲ ਚੱਲਦਾ। ਤੇ ਰੱਬ ਨੇ ਮਹਾਰਾਜ ਦੀ ਜੋੜੀ ਚਲੋ ਮਹਾਰਾਜ ਨੇ ਵਧੀਆ ਬਣਾਈ ਆ, ਧੀਆਂ ਪੁੱਤ ਸਹੀ ਸਲਾਮਤ ਆ ਤੇ ਇਹ ਵੀ ਦੋਵੇਂ ਅਸੀਂ ਹੈਂਡੀਕੈਪ ਹੀ ਆ।
ਜੀ।
ਹਾਂਜੀ।
ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਮੈਂ ਪਰਿਵਾਰ ਦਾ ਨੰਬਰ ਵੀ ਜ਼ਰੂਰ ਸਾਂਝਾ ਕਰ ਦੇਣਾ ਚਾਹੁੰਦਾ ਕਿ ਦੋਸਤੋ, ਤੁਸੀਂ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਅਤੇ ਇਸ ਪਰਿਵਾਰ ਦੀ ਜਿਹੜੀ ਹੈ ਉਹ ਮਦਦ ਜ਼ਰੂਰ ਕਰਿਓ, ਕਿਉਂਕਿ ਉਹਨਾਂ ਨੇ ਸਾਰੀ ਆਪਣੀ ਗਾਥਾ ਦੱਸੀ ਹੈ ਕਿ ਕਿਵੇਂ ਉਹਨਾਂ ਦੇ ਨਾਲ ਤਸ਼ੱਦਦ ਵੀ ਹੋਇਆ, ਕਿ ਇੱਕ ਪੁੱਤਰ ਜਿਹੜਾ ਨਸ਼ੇੜੀ ਹੈ, ਆਉਂਦਾ ਹੈ ਕੁੱਟ ਮਾਰ ਕੇ ਘਰੋਂ, ਤਾਂ ਫਿਰ ਉਹ ਵਾਪਸ ਚਲਾ ਜਾਂਦਾ ਹੈ, ਕਈ ਕਈ ਦਿਨ ਉਹ ਘਰ ਨਹੀਂ ਆਉਂਦਾ। ਤਾਂ ਐਵੇਂ ਜਿਹੜੇ ਹਾਲਾਤ ਨੇ ਉਸ ਪਰਿਵਾਰ ਦੇ। ਦੋਸਤੋ, ਮੈਂ ਇਸ ਪਰਿਵਾਰ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਰਿਹਾ। ਫੋਨ ਕਰਕੇ ਇਹਨਾਂ ਦਾ ਦੁੱਖ ਸੁਣ ਕੇ ਇਹਨਾਂ ਦੀ ਮਦਦ ਜ਼ਰੂਰ ਕਰਿਓ। ਜੇਕਰ ਤੁਸੀਂ ਆ ਕੇ ਵੀ ਦੇਖਣਾ ਹੋਵੇ ਤਾਂ ਤੁਸੀਂ ਪਿੰਡ ਕੱਦਗਿੱਲ ਰੋਡ ਦੇ ਉੱਪਰ ਇੱਕ ਪੰਪ ਆ ਅਤੇ ਕਿਸੇ ਸ਼ਾਹੂਕਾਰ ਦੇ ਪੰਪ ਦੇ ਬਿਲਕੁਲ ਨਜ਼ਦੀਕ ਉਹਨਾਂ ਦਾ ਹੀ ਘਰ ਹੈ, ਉਹਨਾਂ ਦੇ ਕੋਲ ਰਹਿ ਰਹੇ ਨੇ, ਉਹਨਾਂ ਦੇ ਰਹਿਮੋ ਕਰਮ ਤੇ ਰਹਿ ਰਹੇ ਨੇ ਦੋਸਤੋ। ਤਾਂ ਉਹਨਾਂ ਦੇ ਕੋਲ ਇਹ ਰਹਿ ਰਹੇ ਨੇ ਅਤੇ 2 ਲੱਖ ਦੇ ਵਿੱਚ ਇਹਨਾਂ ਦਾ ਮਕਾਨ ਜਿਹੜਾ ਹੈ ਉਹ ਗਹਿਣੇ ਹੈ, ਉਹ ਵੀ ਛੁੱਟ ਸਕਦਾ ਹੈ ਜੇਕਰ ਤੁਸੀਂ ਮਦਦ ਕਰ ਦਿਓ। ਤਾਂ ਪਰਿਵਾਰ ਦਾ ਨੰਬਰ ਹੈ ਜੀ 8427174484। ਮੈਂ ਇੱਕ ਵਾਰ ਫਿਰ ਸਾਂਝਾ ਕਰ ਦਿੰਨਾ, ਮੈਂ ਦਰਸ਼ਕਾਂ ਨੰਬਰ ਸਾਂਝਾ ਕਰ ਰਿਹਾ, 8427174484। ਇਹ ਇਸ ਪਰਿਵਾਰ ਦਾ ਨੰਬਰ ਹੈ। ਤੁਸੀਂ ਫੋਨ ਕਰਕੇ ਜਿਹੜਾ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਨਾਲ। ਅਸੀਂ ਹਰ ਕਵਰੇਜ ਵੀ ਜਿਹੜੀ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।